ਤੇ ਇਹ ਜਿਹੜਾ ਪੰਪ ਦਾ ਵੀ ਘਾਟਾ ਜਿਹੜਾ, ਇਹ ਸਾਰਾ ਪ੍ਰਧਾਨ ਦੀ ਕਿਰਪਾ ਨਾਲ, ਕਮੇਟੀ ਦੀ ਕਿਰਪਾ ਨਾਲ ਘਾਟਾ ਪਿਆ ਕਰਦਾ। ਅੱਜ ਪੰਪ ਦੇ 60 ਲੱਖ ਤੋਂ ਉੱਪਰ ਹੈ ਜਿਹੜਾ ਉਹ ਘਾਟਾ ਸ਼ੋਅ ਹੋ ਰਿਹਾ। ਮੰਤਰੀ ਕਹਿੰਦਾ ਤਾਂ ਮੈਂ 24 ਘੰਟਿਆਂ 'ਚ ਦੁੱਧ ਦਾ ਦੁੱਧ ਪਾਣੀ ਕਰ ਦੇਣਾ ਸੀਗਾ। ਮੰਤਰੀ ਤੂੰ ਇੰਨਾ ਝੂਠਾ, 3 ਮਹੀਨੇ ਹੋ ਗਏ ਤੇ ਇੱਕ ਵੀ ਬੰਦੇ ਨੂੰ ਦੋਸ਼ੀ ਹੈ ਜਿਹੜਾ ਉਹ ਨਹੀਂ ਮੰਨਿਆ। ਹੁਣ ਪੇਮੈਂਟਾਂ ਸਾਰੇ ਨੇ ਜਿਹੜੀਆਂ ਪੰਪ ਦੇ ਖਾਤੇ 'ਚ ਆ ਗਈਆਂ, ਪਰ ਅੱਜ ਵੀ ਪੰਪ ਤੇ ਜਿਹੜਾ ਤੇਲ ਹੈ ਉਹ ਨਹੀਂ ਮਿਲ ਰਿਹਾ ਟਰੱਕ ਮਾਲਕਾਂ ਨੂੰ। ਇਹਦੇ 'ਚ ਬਹੁਤ ਵੱਡਾ ਘਪਲਾ ਹੋਇਆ। ਪੰਪ ਦੇ ਮੈਨੇਜਰ ਨੇ ਪ੍ਰਧਾਨ ਦੇ ਖਿਲਾਫ ਐਫੀਡੇਵਿਟ ਦਿੱਤਾ। ਇਹ ਪਹਿਲੀ ਵਾਰੀ ਹੋਇਆ ਕਿ ਮੇਰੇ ਕੋਲੋਂ ਇੰਨੇ ਲੱਖ ਰੁਪਏ ਜਿਹੜੇ ਹੈ ਇਹਨਾਂ ਨੇ ਲੈ ਲਏ। ਚਿਮਟੇ ਨਾਲ ਕਮੇਟੀ ਬਣਾਈ ਵੀ, ਮੰਤਰੀ ਨੇ ਆਪਣੇ ਚਹੇਤਿਆਂ ਦੀ ਕਮੇਟੀ ਬਣਾਈ ਵੀ। ਉਹਨੇ ਟਰੱਕ ਮਾਲਕਾਂ ਦਾ ਭਲਾ ਮੈਂ ਪਹਿਲਾਂ ਵੀ ਕੀਤਾ ਚੈਲੰਜ ਦਾ, ਇੱਕ ਵੀ ਪੈਸਾ ਜਿਹੜਾ ਸਾਡਾ ਭਾੜੇ ਦਾ ਨਹੀਂ ਵਧਿਆ। ਤੇ ਰਾਣਾ ਜੀ ਉਦੋਂ ਸਾਡੇ ਇੱਥੋਂ ਦੇ ਵਿਧਾਇਕ ਤੇ ਉਹਨਾਂ ਨੇ ਕਦੀ ਵੀ ਸਾਡੇ ਤੇ ਜਿਹੜਾ ਉਹ police ਨੇ ਕਿਸੇ ਵੀ ਮੇਰੇ ਬੰਦੇ ਨੂੰ ਜਾਂ ਮੇਰੇ ਟਰੱਕ ਮਾਲਕ ਨੂੰ ਓਏ ਤੱਕ ਨਹੀਂ ਕਹੀ। ਲੜਾਈਆਂ ਅਸੀਂ ਬਹੁਤ ਲੜੀਆਂ, ਸਾਰਾ ਕੁਝ ਕੀਤਾ। ਤੇ ਅੱਜ ਇਹ ਮੰਤਰੀ ਤਾਂ ਜੇ ਕੋਈ ਇਹਦੇ ਖਿਲਾਫ ਬੋਲਦਾ ਇਹਦਾ ਚੱਕ ਜੇ ਮੈਨੂੰ ਖੁਦ 3 ਵਾਰੀ police ਨੇ ਇਹਦੇ ਰਾਜ 'ਚ ਚੱਕਿਆ। 3-4 ਮਹੀਨੇ ਪਹਿਲਾਂ ਮੰਤਰੀ ਨੇ ਆਪਣੀ ਕੋਠੀ ਕਿਹਾ ਤਾ ਵੀ ਜੀ ਮੈਂ ਤਾਂ ਦੁੱਧ ਦਾ ਦੁੱਧ ਕਰ ਦੂੰਗਾ, ਪਾਣੀ ਦਾ ਪਾਣੀ ਕਰ ਦੂੰਗਾ, ਆਡਿਟ ਬਿਠਾਲਤਾ। ਮੈਂ ਹੈਰਾਨ ਹੈ ਕਿ ਮੰਤਰੀ ਸਾਹਿਬ ਤੇਰਾ ਆਰਡਰ ਹੋਇਆ ਹੋਵੇ, ਸੁਸਾਇਟੀ ਦਾ ਆਰਡਰ ਤਾਂ ਘੰਟੇ 'ਚ ਉਹਨਾਂ ਨੇ ਇੱਕ ਦੇ 2 ਦਿਨਾਂ 'ਚ ਕਰਕੇ ਚੱਲ ਜਾਣਾ। ਹੁਣ ਤਾਂ ਭਰਾਵਾ 3 ਮਹੀਨੇ ਹੋ ਗਏ, ਹੁਣ ਦੱਸ ਦਿਓ ਲੋਕਾਂ ਨੂੰ ਜਵਾਬ ਹੈ, ਵੱਡੇ ਪੱਧਰ ਤੇ ਘਪਲਾ ਹੋਇਆ ਵਾ। ਤੇ ਕਮੇਟੀ ਦਾ ਘੁੰਮਦੀ ਕਾਰਾਂ 'ਚ ਇੱਕ ਦੱਖਣ ਸਾਰਾ ਇਹਨਾਂ ਨੇ ਗੱਡੀ ਨਾਲ ਲਗਾਤਾ, ਏਸੀ ਕਮਰੇ 'ਚ ਬੈਠਣ ਨੂੰ ਥੋੜਾ ਜਿਹਾ ਅਸੀਂ ਬਣਾਏ, ਇਹ ਬਣਾਏ ਅਸੀਂ ਆਪਣੇ ਕੰਮਕਾਰ ਲਈ ਵਧਾਉਣ ਦੇ ਲਈ। ਮੈਨੂੰ ਹੁਣ ਤੱਕ ਕਸਮ ਖਾ ਕੇ ਕਹਿ ਦਵਾ ਕੋਈ ਵੀ ਟਰੱਕ ਯੂਨੀਅਨ ਦਾ ਬੰਦਾ ਜਾਂ ਟਰੱਕ ਯੂਨੀਅਨ ਦਾ ਮਾਲਕ ਜਾਂ ਪ੍ਰਧਾਨ ਕਹਿ ਦਵਾ ਵੀ ਮੈਂ ਟਰੱਕ ਯੂਨੀਅਨ ਦਾ ਆਪ ਫਾਇਦਾ ਕੀਤਾ, ਇੱਕ ਨਵੇਂ ਪੈਸੇ ਦਾ ਕਿਰਾਇਆ ਨਹੀਂ ਵਧਾਇਆ। 3 ਸਾਲ ਦਾ ਸਮਾਂ ਹੋ ਗਿਆ, ਟੈਂਕਰਾਂ ਵਾਲੇ ਭੁੱਖੇ ਮਰਿਆ ਕਰਦੇ, ਤੁਸੀਂ ਇੱਕ ਵੀ ਦੱਸੋ ਵੀ ਟੈਂਕਰ ਉਹਨਾਂ ਦਾ ਖੜਾਇਆ। ਤੂੰ ਚੈਲੰਜ ਕਰਦਾ ਤਾਂ ਸਾਨੂੰ, ਅਸੀਂ ਤਾਂ 36 ਚੋਂ 12 ਕਰਦੇ ਤੇ, ਤੂੰ ਪਿਓ ਦੇ ਪੁੱਤਾ ਸਾਨੂੰ ਇੱਕੋ ਹੀ ਖੜਾ ਕੇ ਦੱਸ ਦੇ। ਉਹਦੀ ਦਰਖਾਸਤ ਕੈਂਸਲ ਹੋ ਗਈ, ਪ੍ਰਧਾਨ ਨੇ ਦੱਸਤਾ ਵੀ ਕਿਆ ਹੋਇਆ। ਪ੍ਰਧਾਨ ਹੁਣ ਕਿਉਂ ਨਹੀਂ ਫਿਰ ਦੱਸਿਆ ਵੀ ਦਰਖਾਸਤ ਕਾਹਤੇ ਕੈਂਸਲ ਹੋ ਗਈ? ਉਹ ਜਿਹੜੇ ਚੈੱਕ ਹੈ ਪ੍ਰਧਾਨ ਦੇ ਸਾਈਨ ਅਸਲੀ ਪਾਏ ਗਏ, ਸਿਰਫ ਕਿਹਾ ਵੀ ਸੁਸਾਇਟੀ ਨੂੰ ਬਦਨਾਮ ਕਰਨ ਦੀ ਲੋੜ ਹੈ।
ਇਹ ਬੜਾ ਚਿੰਤਾ ਦਾ ਵਿਸ਼ਾ ਹੈ ਕਿ ਕੇਸ ਹਾਰ ਗਏ ਸੀ, ਹਾਰਨਾ ਨਹੀਂ ਚਾਹੀਦਾ। ਇਹ ਬੜੇ ਲੰਬੇ ਸਮੇਂ ਤੋਂ ਕੇਸ PCL ਨੇ ਸਾਡੇ ਤੇ, PACL ਤੇ ਜਦ ਉਹਨਾਂ ਜ਼ਿਆਦਾ ਪਾਇਆ ਵਾ ਤੇ ਆਪਣੇ ਉਹ ਟਰਾਲੇ ਚਲਾਉਂਦੀ ਸੀ। ਤੇ ਇਸ ਕੇਸ ਦੀ ਜੋ ਮੌਜੂਦਾ ਕਮੇਟੀ ਹੈ, ਇਹਨੇ ਪੂਰੇ ਤੌਰ ਤੇ ਪੈਰਵਾਈ ਨਹੀਂ ਕੀਤੀ। ਜਿਹੜੇ ਕੇਸ ਚੱਲਦੇ ਆ, ਉਹਨਾਂ ਦੀ ਪੈਰਵਾਈ ਨਾ ਹੋਣ ਕਰਕੇ ਇਹ ਕੇਸ ਆ ਜਿਹੜੇ ਹਾਰ ਗਏ। ਇਹ ਸਾਡੇ ਤੇ ਇੱਕ ਬਹੁਤ ਵੱਡਾ ਧੱਬਾ ਹੈ। ਪਰ ਫਿਰ ਵੀ ਕੇਸਾਂ ਦਾ ਕਈ ਵਾਰ ਸਾਡੇ ਸਾਥੀ ਘਬਰਾ ਜਾਂਦੇ, ਕੋਈ ਇੰਨੀ ਗੱਲ ਨਹੀਂ। ਜੇ ਆਪਾਂ ਇਕੱਠੇ ਹੋਈਏ ਸਾਰੇ ਇੱਕ ਮੁੱਠ ਹੋ ਕੇ, ਮਿਸਾਲ ਦੇ ਤੌਰ ਤੇ ਜਿੱਦਾਂ ਆਪਾਂ ਪਹਿਲਾਂ ਜਦੋਂ ਅਸੀਂ ਬਰਬਾਦ ਹੋਣ ਲੱਗੇ ਸੀ, ਸਾਰੇ ਵੀਰ ਸਾਡੇ ਟਰੱਕ ਮਾਲਕ ਇਕੱਠੇ ਹੋਏ ਤੇ ਉਦੋਂ ਜਿਹੜਾ ਪ੍ਰਸ਼ਾਸਨ ਨੂੰ ਵਿੱਚ ਪੈ ਕੇ ਸਮਝੌਤਾ ਕਰਾਉਣਾ ਪਿਆ ਔਰ 12 ਜਿਹੜੇ ਗੱਡੀਆਂ ਹੈ ਉਹ ਚੱਲਦੀਆਂ ਹੈ, ਚਲਾਉਣੀਆਂ ਪਈਆਂ, ਬਾਕੀ ਉਹਨਾਂ ਨੂੰ ਜਿਹੜੀਆਂ ਖੜ੍ਹਾਉਣੀਆਂ ਪਈਆਂ। ਇਸ ਕਰਕੇ ਘਬਰਾਉਣ ਦੀ, ਇੱਕ ਲੋਕਾਂ ਨੂੰ ਇੱਕ ਮੁੱਠ ਹੋਣ ਦੀ ਲੋੜ ਹੈ। ਅਸਲ 'ਚ ਰਾਣਾ ਜੀ, ਗੱਲ ਇਹ ਹੈ ਵੀ ਇਹ ਕਮੇਟੀ ਪੂਰੀ ਤਰ੍ਹਾਂ ਪੈਰਵਾਈ ਨਹੀਂ ਕਰਦੀ। ਇਹ ਕਮੇਟੀ PCL ਨਾਲ ਡਟ ਕੇ ਖੜ੍ਹਦੀ ਹੈ ਔਰ ਜੋ ਬੈਂਸ ਨੇ ਕਹਿਣਾ, ਮੰਤਰੀ ਨੇ ਕਹਿਣਾ, ਉਹੀ ਇਹਨਾਂ ਨੇ ਕਰਨਾ। ਮੰਤਰੀ ਨੇ ਇਹਨਾਂ ਨੂੰ ਬਣਾਇਆ ਵਾ ਹੈ ਔਰ ਮੰਤਰੀ ਦੀ ਮਰਜ਼ੀ ਮੁਤਾਬਕ ਹੀ ਇਹ ਜਿਹੜਾ ਕੰਮ ਹੈ ਉਹ ਕਰਦੇ ਆ। ਮੈਨੂੰ ਪਤਾ ਵੀ ਜੇ ਕੇਸ ਆਪਾਂ ਹਾਰ ਜਾਈਏ, ਨਾ ਵੀ ਕੇਸ ਹੋਣ, ਲੇਕਿਨ ਜੋ ਮੰਤਰੀ ਨੇ ਕਹਿਣਾ ਉਹੀ ਹੋਣਾ। ਇਹ ਇਹਨਾਂ ਦਾ ਜਿਹੜਾ ਮਨੋਰਥ ਹੈ ਉਹ ਸਹੀ ਨਹੀਂ, ਕਿਉਂਕਿ ਪੰਜਾਬ 'ਚ ਇਹਨਾਂ ਨੇ ਸੱਤਾ ਤੇ ਕਾਬਜ਼ ਹੁੰਦਿਆਂ ਹੀ ਪਹਿਲਾਂ ਤਾਂ ਟਰੱਕ ਯੂਨੀਅਨਾਂ punjab ਦੀਆਂ ਭੰਗ ਕਰਤੀਆਂ, ਫਿਰ ਇਹਨਾਂ ਨੇ ਸਾਡੀ ਜਿਹੜੀ ਸੁਸਾਇਟੀ ਹੈ ਉਹ ਭੰਗ ਕਰਤੀ। ਅੱਜ ਵੀ ਜਿਹੜਾ ਕੇਸ ਹੈ ਸਾਡਾ ਸੁਸਾਇਟੀ ਦਾ ਵਰਸਸ ਸਰਕਾਰ ਚੱਲਦਾ, ਤੇ ਜੇ ਸਰਕਾਰ ਦੀ ਨੀਅਤ ਠੀਕ ਹੋਵੇ ਤਾਂ ਉਹ ਕੇਸ ਨੂੰ ਸਰਕਾਰ ਵਾਪਸ ਲੈ ਲਵੇ। ਸਾਨੂੰ ਜਿਹੜੀ ਰਾਹਤ ਹੈ, ਸਾਡੇ ਤੇ ਜਿਹੜੇ ਮੋਹਰੇ ਔਕੜਾਂ ਬੀਜੀਆਂ ਜਿਹੜੀਆਂ ਆਉਣ ਵਾਲੇ ਸਮੇਂ 'ਚ ਜਿਹੜੀਆਂ ਸਾਨੂੰ ਚੁਗਣੀਆਂ ਪੈਣੀਆਂ, ਜਿਹੜੇ ਸਾਡੇ ਵੀਰਾਂ ਨੇ ਕੁਰਬਾਨੀਆਂ ਦੇ ਕੇ ਇਹ ਸੁਸਾਇਟੀ, ਇਸ ਯੂਨੀਅਨ ਦਾ ਮੁੱਢ ਬੰਨ੍ਹਿਆ, ਅੱਜ ਉਹਨਾਂ ਨੂੰ ਮਿੱਟੀ 'ਚ ਇਹ ਮੌਜੂਦਾ ਜੋ ਸਰਕਾਰ ਹੈ ਜਾਂ ਮੌਜੂਦਾ ਕਮੇਟੀ ਹੈ, ਇਹ ਪਲੀਤ ਕਰ ਰਹੀ ਹੈ, ਕਿਉਂਕਿ ਇਹ ਇੱਕ ਰੁਜ਼ਗਾਰ ਹੈ, ਸਾਡੇ ਇਲਾਕੇ ਦਾ ਰੁਜ਼ਗਾਰ ਹੈ। ਔਰ ਜੋ ਸਰਮਾਏਦਾਰ ਹੈ PCL, ਉਹ ਚਾਹੁੰਦੀ ਹੈ ਕਿ ਮੈਂ ਆਪਣੀਆਂ ਗੱਡੀਆਂ ਰਾਹੀਂ ਢੋਵਾਂ। ਹਰੇਕ ਦਾ ਉਹਨਾਂ ਦਾ ਸੁਪਨਾ ਹੀ ਇਹ ਹੈ। ਇਸ ਕਰਕੇ ਸਾਰੇ ਇਹ ਜਿਹੜੇ ਰਲੇ ਹੋਏ ਹੈ ਔਰ ਮੰਤਰੀ ਜੋ ਚਾਹੁੰਦਾ ਉਹੀ ਹੋਇਆ ਕਰਦਾ। ਮੰਤਰੀ ਨੇ ਚਾਹਿਆ ਵੀ ਕੇਸ ਹਾਰ ਜਾਈਏ, ਮੰਤਰੀ ਕੇਸ ਹਰਾਤਾ, ਮੰਤਰੀ ਸੁਸਾਇਟੀ ਨੂੰ ਤੋੜਤੀ, ਮੰਤਰੀ ਨੇ ਸੁਸਾਇਟੀ ਤੋੜਤੀ ਔਰ ਮੰਤਰੀ ਉਹਨਾਂ ਦੀਆਂ ਗੱਲਾਂ ਜੋ ਹੈ ਉਹ ਅੱਜ PCL ਦੀਆਂ ਹੋਇਆ ਕਰਦੀਆਂ। ਇਹ ਸਾਨੂੰ ਆਮ ਲੋਕਾਂ ਨੂੰ ਸੋਚਣਾ ਪੈਣਾ। ਕਮੇਟੀ ਦਾ ਤੁਹਾਨੂੰ ਵੀ ਪਤਾ ਵੀ ਲੋਕਾਂ ਦੇ, ਵਰਕਰਾਂ ਦੇ, ਜੋ ਸਾਡੇ ਟਰੱਕ ਮਾਲਕ ਆ, ਉਹਨਾਂ ਦੇ ਭਲੇ ਲਈ ਚੁਣੀ ਜਾਂਦੀ ਹੈ। ਤੇ ਕਮੇਟੀ ਦਾ ਘੁੰਮਦੀ ਕਾਰਾਂ 'ਚ ਇੱਕ ਦੱਖਣ ਸਾਰਾ ਇਹਨਾਂ ਨੇ ਗੱਡੀ ਨਾਲ ਗਾਹਤਾ, ਏਸੀ ਕਮਰੇ 'ਚ ਬੈਠਣ ਨੂੰ ਥੋੜ੍ਹਾ ਜਿਹਾ ਅਸੀਂ ਬਣਾਏ, ਇਹ ਬਣਾਏ ਅਸੀਂ ਆਪਣੇ ਕੰਮਕਾਰ ਲਈ ਵਧਾਉਣ ਦੇ ਲਈ। ਮੈਨੂੰ ਹੁਣ ਤੱਕ ਕਸਮ ਖਾ ਕੇ ਕਹਿ ਦੇਵੇ ਕੋਈ ਵੀ ਟਰੱਕ ਯੂਨੀਅਨ ਦਾ ਬੰਦਾ ਜਾਂ ਟਰੱਕ ਯੂਨੀਅਨ ਦਾ ਮਾਲਕ ਜਾਂ ਪ੍ਰਧਾਨ ਕਹਿ ਦੇਵੇ ਵੀ ਮੈਂ ਟਰੱਕ ਯੂਨੀਅਨ ਦਾ ਆਹ ਫਾਇਦਾ ਕੀਤਾ, ਇੱਕ ਨਵੇਂ ਪੈਸੇ ਦਾ ਕਿਰਾਇਆ ਨਹੀਂ ਵਧਾਇਆ। NFL ਚੋਂ ਜਿਹੜੀ ਖਾਦ ਨਿਕਲਦੀ, ਉਹ ਆਪਣਾ ਆਪ ਹੀ ਕੁਝ ਟਰੱਕ ਮਾਲਕਾਂ ਨੇ ਉਪਰਾਲਾ ਕੀਤਾ ਤਾਂ ਨਿਕਲਿਆ ਕਰਦੀ। ਇਹ ਇੱਕ ਵਾਰੀ ਵੀ ਦੱਸ ਦੇਵੇ ਵੀ ਮੈਂ ਮੀਟਿੰਗ ਕੀਤੀ ਆ, ਫੋਟੋ ਪਾ ਦੇਵੇ ਵੀ ਆਹ ਮੈਂ ਤੁਹਾਡਾ ਰੇਟ ਵਧਾਤਾ, ਆਹ ਤੁਹਾਡਾ ਮੈਂ ਕੰਮ ਵਧਾਤਾ। ਸਾਡਾ ਕੰਮ ਹੈ ਜਿਹੜਾ ਉਹ ਆਪਣਾ ਕੁਦਰਤੀ ਤੌਰ ਤੇ ਚੱਲਿਆ ਹੋਇਆ ਹੈ। ਕਮੇਟੀ ਦਾ ਕੋਈ ਯੋਗਦਾਨ ਨਹੀਂ। ਕਮੇਟੀ ਤਾਂ ਸ਼ਰਤਾਂ ਲਾਉਂਦੀ ਸੀ ਸਾਡੇ ਨਾਲ ਪ੍ਰਧਾਨ ਵੀ ਮੈਂ ਟੈਂਕਰ ਖੜ੍ਹਾ ਦੂੰਗਾ, ਪ੍ਰਧਾਨ ਜੀ, ਅੱਜ 3 ਸਾਲ ਦਾ ਸਮਾਂ ਹੋ ਗਿਆ, ਟੈਂਕਰਾਂ ਵਾਲੇ ਭੁੱਖੇ ਮਰਿਆ ਕਰਦੇ। ਤੁਸੀਂ ਇੱਕ ਵੀ ਦੱਸੋ ਵੀ ਟੈਂਕਰ ਉਹਨਾਂ ਦਾ ਖੜਾਇਆ? ਜਿਹੜੀ ਲੜਾਈ ਅਸਲ 'ਚ ਲੜਾਈ ਆ, ਉਹ ਲੜਨੀ ਚਾਹੀਦੀ ਵੀ ਉਹਨਾਂ ਦੇ ਟੈਂਕਰ ਆ ਜਿਹੜੇ ਉਹ ਰੁਕਣੇ ਚਾਹੀਦੇ। ਸਾਡੇ ਜਿਹੜਾ ਟਰੱਕ ਟੈਂਕਰਾਂ ਵਾਲਿਆਂ ਦਾ, ਜਿਹਨਾਂ ਦਾ ਵੱਡਾ ਨੁਕਸਾਨ ਇਸ ਟਾਈਮ ਆਰਥਿਕ ਤੌਰ ਤੇ ਹੋ ਰਿਹਾ, ਉਹਨਾਂ ਨੂੰ ਰਾਹਤ ਮਿਲਣੀ ਚਾਹੀਦੀ। ਤੂੰ ਚੈਲੰਜ ਕਰਦਾ ਤਾਂ ਸਾਨੂੰ, ਅਸੀਂ ਤਾਂ 36 ਚੋਂ 12 ਕਰਤੇ ਤੇ, ਤੂੰ ਪਿਓ ਦੇ ਪੁੱਤਾ ਸਾਨੂੰ ਇੱਕੋ ਹੀ ਖੜਾ ਕੇ ਦੱਸ ਦੇ। ਮੈਂ ਤੁਹਾਡੀ ਗੱਲ ਨੂੰ ਸਾਰੀ ਨੂੰ ਸਮਝ ਗਿਆ ਰਾਣਾ ਜੀ, ਇਹ ਕੁਝ ਨਹੀਂ ਹੋਣਾ ਸੰਘਰਸ਼। ਇਹ ਇੱਕ ਜਾਲ ਸੀ ਜਿਹੜਾ ਉਹਨਾਂ ਨੇ ਜਾਲ ਬੁਣਿਆ ਹੈ ਔਰ ਮੰਤਰੀ ਨੇ ਕਿਹਾ ਸੀ ਵੀ ਮੈਂ ਹੁਣੇ ਐਂ ਕਰ ਦੂੰਗਾ, ਮੀਟਿੰਗਾਂ ਕਰਾ ਦੂੰਗਾ। ਉਹਦੇ ਬਾਅਦ 4 ਮਹੀਨੇ ਹੋ ਗਏ, ਇੱਕ ਵੀ ਮੀਟਿੰਗ ਨਹੀਂ ਹੋਈ। ਜਦੋਂ ਪੰਪ ਦਾ ਮੁੱਦਾ ਉੱਠਿਆ, ਤੇਲ ਦੇ ਘਪਲੇ ਦਾ ਮੁੱਦਾ ਉੱਠਿਆ, ਅੱਜ ਜਿਹੜਾ ਅਹਿਮ ਮੁੱਦਾ ਹੈ ਉਹ ਪੰਪ ਦਾ ਮੈਂ ਤੁਹਾਨੂੰ ਦੱਸ ਦਵਾਂ। ਅੱਗੇ ਪੰਪ ਤੇ ਸਾਰੀਆਂ ਗੱਡੀਆਂ ਨੂੰ ਉਧਾਰ ਤੇਲ ਪੈਂਦਾ ਤਾ, ਹੁਣ ਪਿਛਲੇ 6 ਮਹੀਨਿਆਂ ਤੋਂ ਉਧਾਰ ਤੇਲ ਨਹੀਂ ਪਿਆ। ਪੇਮੈਂਟਾਂ ਸਾਰਿਆਂ ਦੀਆਂ ਜਿਹੜੀਆਂ ਪੰਪ ਦੇ ਖਾਤੇ 'ਚ ਆ ਗਈਆਂ, ਪਰ ਅੱਜ ਵੀ ਪੰਪ ਤੇ ਜਿਹੜਾ ਤੇਲ ਹੈ ਉਹ ਨਹੀਂ ਮਿਲ ਰਿਹਾ ਟਰੱਕ ਮਾਲਕਾਂ ਨੂੰ। ਇਹਦੇ 'ਚ ਬਹੁਤ ਵੱਡਾ ਘਪਲਾ ਹੋਇਆ। ਇੱਥੋਂ ਤੱਕ ਵੀ ਮੈਂ ਦੱਸ ਦੇਵਾਂ ਬਈ ਇੱਕ ਪੰਪ ਦੇ ਬੰਦੇ ਨੇ, ਪੰਪ ਦੇ ਮੈਨੇਜਰ ਨੇ ਪ੍ਰਧਾਨ ਦੇ ਖਿਲਾਫ ਐਫੀਡੇਵਿਟ ਦਿੱਤਾ। ਇਹ ਪਹਿਲੀ ਵਾਰੀ ਹੋਇਆ ਕਿ ਮੇਰੇ ਕੋਲੋਂ ਇੰਨੇ ਲੱਖ ਰੁਪਏ ਜਿਹੜੇ ਹੈ ਇਹਨਾਂ ਨੇ ਲੈ ਲਏ। ਹੁਣ ਪ੍ਰਧਾਨ ਨੂੰ ਉਜਾਗਰ ਕਰਨਾ ਚਾਹੀਦਾ ਵੀ ਪ੍ਰਧਾਨ, ਜਦ ਤੇਰੇ ਤੇ ਇਲਜ਼ਾਮ ਪਹਿਲੀ ਵਾਰੀ ਕਮੇਟੀ ਤੇ ਲੱਗੇ, ਇਹ ਇਲਜ਼ਾਮ ਅੱਜ ਤੱਕ ਅਸੀਂ, ਸਾਡੀ ਉਮਰ ਕਾਫੀ ਹੋ ਗਈ, ਇਸ ਧੰਦੇ 'ਚ ਪਿਆਂ ਨੂੰ ਹੋ ਗਈ, ਸਾਤੋਂ ਪਹਿਲਾਂ ਜਿਹੜੇ ਲੋਕ ਕਰਦੇ ਤੇ ਉਹ ਕਹਿੰਦੇ ਕਦੀ ਤਾਂ ਕਲਰਕਾਂ ਨੇ ਇਲਜ਼ਾਮ ਨਹੀਂ ਲਾਇਆ ਬਈ ਪ੍ਰਧਾਨ ਨੇ ਜਬਰੀ ਜਿਹੜੇ ਪੈਸੇ ਆ ਲੱਖਾਂ ਰੁਪਏ ਲੈ ਲਏ। ਅੱਜ ਪੰਪ ਦੇ 60 ਲੱਖ ਤੋਂ ਉੱਪਰ ਹੈ ਜਿਹੜਾ ਉਹ ਘਾਟਾ ਸ਼ੋ ਹੋ ਰਿਹਾ। ਕਹਿ ਰਿਹਾ ਮੰਤਰੀ ਕਹਿੰਦਾ ਤਾਂ ਮੈਂ 24 ਘੰਟਿਆਂ 'ਚ ਦੁੱਧ ਦਾ ਦੁੱਧ ਪਾਣੀ ਕਰ ਦੇਣਾ ਸੀ। ਕਿ ਮੰਤਰੀ ਤੂੰ ਇੰਨਾ ਝੂਠਾ, 3 ਮਹੀਨੇ ਹੋ ਗਏ ਤੇ ਇੱਕ ਵੀ ਬੰਦੇ ਨੂੰ ਦੋਸ਼ੀ ਹੈ ਜਿਹੜਾ ਉਹ ਨਹੀਂ ਮੰਨਿਆ। ਹੁਣ ਪ੍ਰਧਾਨ ਦਾ ਕਿਹਾ ਤਾਂ ਪਿਛਲੀ ਦਿਨੀ ਕਲਰਕਾਂ ਤੇ ਇਲਜ਼ਾਮ ਲਾਤਾ ਬਈ ਜੀ ਇਹਨਾਂ ਨੇ ਜਾਅਲੀ ਚੈੱਕ ਕੀਤੇ, ਪ੍ਰੈਸ ਕਾਨਫਰੰਸ ਕਰ ਲਈ, ਪੱਤਰਕਾਰਾਂ ਨੂੰ 2.5 ਕਿਲੋ ਪਨੀਰ ਦੇ ਪਕੌੜੇ ਖਿਲਾਤੇ, ਉਹਦੀ ਦਰਖਾਸਤ ਕੈਂਸਲ ਹੋ ਗਈ। ਪ੍ਰਧਾਨ ਇਹ ਦੱਸਦਾ ਵੀ ਕਿਆ ਹੋਇਆ। ਪ੍ਰਧਾਨ ਹੁਣ ਕਿਉਂ ਨਹੀਂ ਫਿਰ ਦੱਸਿਆ ਵੀ ਦਰਖਾਸਤ ਕਾਹਤੇ ਕੈਂਸਲ ਹੋ ਗਈ? ਉਹ ਜਿਹੜੇ ਚੈੱਕ ਹੈ ਪ੍ਰਧਾਨ ਦੇ ਸਾਈਨ ਅਸਲੀ ਪਾਏ ਗਏ, ਸਿਰਫ ਕਿਹਾ ਵੀ ਸੁਸਾਇਟੀ ਨੂੰ ਬਦਨਾਮ ਕਰਨ ਦੀ ਲੋੜ ਹੈ। ਤੇ ਇਹ ਜਿਹੜਾ ਪੰਪ ਦਾ ਵੀ ਘਾਟਾ ਜਿਹੜਾ, ਇਹ ਸਾਰਾ ਪ੍ਰਧਾਨ ਦੀ ਕਿਰਪਾ ਨਾਲ, ਕਮੇਟੀ ਦੀ ਕਿਰਪਾ ਨਾਲ ਘਾਟਾ ਪਿਆ ਕਰਦਾ। ਇਹਦਾ ਨੁਕਸਾਨ ਆਲਰੇਡੀ ਜਿਹੜਾ ਆਮ ਟਰੱਕ ਮਾਲਕ ਆ, ਜਿਹੜਾ ਦਸਾਂ ਨਹੁੰ ਦੀ ਕਿਰਤ ਕਰਦਾ। ਮੈਂ ਤੁਹਾਨੂੰ ਇਹ ਵੀ ਦੱਸ ਦਵਾਂ ਵੀ ਪ੍ਰਧਾਨ, ਜਦੋਂ ਅਸੀਂ ਲੜਾਈ ਲੜੀ, ਸੁਸਾਇਟੀ ਨੂੰ ਬਚਾਉਣ ਦੀ ਲੜਾਈ ਲੜੀ, ਉਦੋਂ ਲੋਕ ਆਂਡਾ ਖਾਂਦੇ ਤੇ ਇਹ ਤਾਂ ਮੁਰਗੀ ਖਾਣ ਨੂੰ ਪੈ ਗਏ। ਇਹ ਪ੍ਰਧਾਨ ਕੋਲ ਕੋਈ ਗੱਡੀ ਨਹੀਂ ਸੀ, ਉਹ ਤਾਂ ਜਾਅਲੀ ਮੈਂਬਰ ਬਣਿਆ। ਇਹਦੀ ਮਾਤਾ ਦਾ ਨਾਂ ਮੈਂਬਰ ਤੀ, ਪਹਿਲਾਂ ਇਹਦਾ ਪਿਓ ਸੀ, ਪਿਓ ਦੀ ਮੌਤ ਹੋ ਗਈ, ਮਾਤਾ ਦਾ ਨਾਂ ਮੈਂਬਰਸ਼ਿਪ ਹੋ ਗਈ, ਉਹਦੀ ਮੈਂਬਰ ਹੈ ਜਿਹੜਾ ਉਹ ਮੌਕੇ ਦੇ ਮੌਕੇ ਇਹਦੇ ਨਾਂ ਕਰਤੀ, ਗੱਡੀ ਤੇ ਜਾਅਲੀ ਐਫੀਡੇਵਿਟ ਲੈ ਲਿਆ, ਬਣਾ ਲਈ, ਸ਼ੋਅ ਕਰਤੀ। ਤਾਂ ਇਹ ਜਿਹੜੀ ਕਮੇਟੀ ਬਣਾਤੀ ਹੈ, ਸਾਨੂੰ ਵੀ ਪਤਾ ਵੀ ਕਮੇਟੀ ਕਿੱਦਾਂ ਬਣੀ ਵੀ, ਇਹ ਚਿਮਟੇ ਨਾਲ ਕਮੇਟੀ ਬਣਾਈ ਵੀ, ਮੰਤਰੀ ਨੇ ਆਪਣੇ ਚਹੇਤਿਆਂ ਦੀ ਕਮੇਟੀ ਬਣਾਈ ਵੀ। ਉਹਨੇ ਟਰੱਕ ਮਾਲਕਾਂ ਦਾ ਭਲਾ ਮੈਂ ਪਹਿਲਾਂ ਵੀ ਕੀਤਾ, ਚੈਲੰਜ ਕੀਤਾ, ਇੱਕ ਵੀ ਪੈਸਾ ਜਿਹੜਾ ਸਾਡਾ ਭਾੜੇ ਦਾ ਨਹੀਂ ਵਧਿਆ।
ਇੱਕ ਵੀ ਜਿਹੜਾ ਕੰਮ ਹੈ ਸਾਡਾ ਉਹ ਜ਼ਿਆਦਾ ਨਹੀਂ ਹੋਇਆ, ਸਾਡਾ ਨੁਕਸਾਨ ਹੋ ਰਿਹਾ ਔਰ ਇਹ ਲੋਕ ਸੁਸਾਇਟੀ ਨੂੰ ਤੋੜਨ ਤੱਕ ਚੱਲੇ ਵੇ ਹੈ। ਮੈਂ ਆਪਣੇ ਲੋਕਾਂ ਨੂੰ ਸਿਰਫ ਇਹੀ ਕਹਿਣਾ ਚਾਹੁੰਦਾ ਕਿ ਟਰੱਕ ਮਾਲਕ ਵੀਰੋ, ਇਹ ਅਦਾਰਾ ਸਾਨੂੰ ਅੱਜ ਬੱਚੇ ਪਾਲ ਰਹੇ, ਅਸੀਂ ਆਪਣੀਆਂ ਧੀਆਂ ਦੇ ਵਿਆਹ ਕਰਦੇ ਇਹਦੇ ਸਿਰ ਤੇ, ਆਪਣੀਆਂ ਜਾਇਦਾਦਾਂ ਵੀ ਤੁਸੀਂ ਬਣਾਈਆਂ, ਸਾਰਾ ਕੁਝ ਕੀਤਾ, ਲੇਕਿਨ ਅੱਜ ਇਹਨੂੰ ਬਚਾਉਣ ਦੀ ਲੋੜ ਹੈ। ਇਹ ਨਹੀਂ ਜਿੱਦਾਂ ਇਹਨਾਂ ਨੇ ਸੁਸਾਇਟੀ ਆਂਦਿਆਂ ਤੋੜੀ ਹੈ, ਅੱਜ ਵੀ ਉਹ ਜਿਹੜਾ ਖਤਰਾ ਉਹ ਬਰਕਰਾਰ ਹੈ। ਇਹਨਾਂ ਨੇ ਆਂਦੇ ਜਾਂਦੇ ਰਹਿਣਾ, ਸਾਡਾ ਆਰਥਿਕ ਤੌਰ ਤੇ ਬਹੁਤ ਨੁਕਸਾਨ ਹੈ ਜਿਹੜਾ ਇਹਨਾਂ ਲੋਕਾਂ ਨੇ ਕਰਕੇ ਜਾਣਾ। ਤੁਹਾਨੂੰ ਜਿਹੜਾ ਇੱਕ ਮੁੱਠ ਹੋ ਕੇ ਇਹਦਾ ਜਵਾਬ ਦੇਣਾ ਚਾਹੀਦਾ ਔਰ ਇਕੱਠੇ ਹੋਣਾ ਚਾਹੀਦਾ ਵੀ punjab 'ਚ ਲੈਂਡ ਪੂਲਿੰਗ ਨੀਤੀ ਲੈ ਕੇ ਆਏ, ਉਹ ਕਿਸਾਨਾਂ ਦੀਆਂ ਮੁਫਤ 'ਚ ਜ਼ਮੀਨਾਂ ਲੈਣੀਆਂ ਤੀਆਂ, ਕਿਸਾਨ ਹੈ ਜਿਹੜਾ ਸੜਕਾਂ ਤੇ ਖੜ੍ਹ ਗਿਆ, ਕਿਸਾਨਾਂ ਨੇ ਆਪਣੇ ਪਿੰਡਾਂ 'ਚ ਬੋਰਡ ਲਾ ਤੇ, ਪਿੰਡਾਂ ਦੇ ਪਿੰਡ ਜਿਹੜੇ ਲੋਕ ਆ ਇਕੱਠੇ ਹੋ ਗਏ ਔਰ ਇਹਨਾਂ ਨੂੰ ਵਾਪਸ ਹੈ ਜਿਹੜਾ ਉਹ ਫੈਸਲਾ ਲੈਣਾ ਪਿਆ। ਇੱਦਾਂ ਇੱਕ ਵਾਰੀ ਜੀਰਾ ਸੁਪਰੀਮ ਹਾਈ ਕੋਰਟ ਨੇ ਫੈਸਲਾ ਦੇ ਦਿੱਤਾ ਵੀ ਜੀਰਾ ਫੈਕਟਰੀ ਦੇ ਧਰਨਾ ਚੱਕ ਦਿਓ, ਫੈਕਟਰੀ ਦਾ ਇੰਨਾ ਨੁਕਸਾਨ ਹੋ ਗਿਆ, ਲੇਕਿਨ ਉੱਥੇ ਲੋਕ ਇਕੱਠੇ ਹੋਏ, ਕੁਰਬਾਨੀਆਂ ਕੀਤੀਆਂ ਲੋਕਾਂ ਨੇ, ਉਹ ਵੀ ਫੈਸਲਾ ਜਿਹੜਾ ਲਾਗੂ ਨਹੀਂ ਹੋਣ ਦਿੱਤਾ। ਇਹ ਜਿਹੜੇ ਜੋ ਮੌਜੂਦਾ ਮੰਤਰੀ ਹੈ, ਇਹ ਸਾਰਾ ਕੁਝ ਉਹਦੇ ਕਹਿਣ ਤੇ ਹੋ ਰਿਹਾ। ਜੇ ਮੰਤਰੀ ਅੱਜ ਕਹਵੇ ਵੀ ਸਰਕਾਰ ਨੇ ਕੇਸ ਵਾਪਸ ਲੈਣਾ, ਅੱਜ ਲੈ ਲਵੇ। ਜੇ ਮੰਤਰੀ ਅੱਜ ਕਹਿ ਦੇਵੇ ਵੀ 12 ਟੈਂਕਰ ਖੜਾ ਦਿਓ, ਤਾਂ 12 ਟੈਂਕਰ ਉਹਨਾਂ ਨੂੰ ਖੜਾਣੇ ਪੈ ਜਾਣੇ। ਪਬਲਿਕ ਤੌਰ ਤੇ ਮੰਤਰੀ ਬੜਾ ਉਹ ਕਹਿੰਦਾ, ਮੈਂ ਤਾਂ ਹੈਰਾਨ ਹੈ। ਪਿਛਲੇ ਸਮੇਂ 'ਚ ਜਦੋਂ ਅਸੀਂ ਲੜਾਈ ਲੜਦੇ ਤੇ ਤੇ ਰਾਣਾ ਜੀ ਉਦੋਂ ਸਾਡੇ ਇੱਥੋਂ ਦੇ ਵਿਧਾਇਕ ਤੇ, ਤੇ ਉਹਨਾਂ ਨੇ ਕਦੀ ਵੀ ਸਾਡੇ ਤੇ ਜਿਹੜਾ ਉਹ police ਨੇ ਕਿਸੇ ਵੀ ਮੇਰੇ ਬੰਦੇ ਨੂੰ ਜਾਂ ਮੇਰੇ ਟਰੱਕ ਮਾਲਕ ਨੂੰ ਓਏ ਤੱਕ ਨਹੀਂ ਕਹੀ। ਲੜਾਈਆਂ ਅਸੀਂ ਬਹੁਤ ਲੜੀਆਂ, ਸਾਰਾ ਕੁਝ ਕੀਤਾ। ਤੇ ਅੱਜ ਇਹ ਮੰਤਰੀ ਤਾਂ ਜੇ ਕੋਈ ਇਹਦੇ ਖਿਲਾਫ ਬੋਲਦਾ, ਇਹਦਾ ਚੱਕ ਜੇ ਮੈਨੂੰ ਖੁਦ ਤਿੰਨ ਵਾਰੀ police ਨੇ ਇਹਦੇ ਰਾਜ 'ਚ ਚੱਕਿਆ, ਮੇਰੇ ਤੇ ਪਰਚਾ ਵੀ ਪਾਇਆ police ਨੇ। ਤੇ ਜਦੋਂ ਲੋਕਾਂ ਦੇ ਇਕੱਠ ਹੋ ਗਏ, ਫਿਰ ਸਾਨੂੰ ਇਹ police ਵਾਲੇ ਆਪ ਛੱਡ ਕੇ ਵੀ ਗਏ, ਲੋਕਾਂ 'ਚ ਛੱਡ ਕੇ ਗਏ ਵੀ ਆਹ ਸਾਂਭੋ ਭਾਈ, ਇਹਨਾਂ ਦੀ ਸੰਭਾਲ ਰੱਖੋ, ਅਸੀਂ ਇਹਨਾਂ ਨੂੰ ਪਹੁੰਚਾ ਦਿੱਤਾ ਜਾਂਦਾ। ਲੋਕਾਂ ਦੀ ਜੱਦੋ-ਜਹਿਦ ਨਾਲ ਸਾਰਾ ਕੁਝ ਹੁੰਦਾ। ਇਹ ਲੋਕਾਂ ਦੀ ਆਵਾਜ਼ ਨੂੰ ਵੀ ਦਬਾਉਂਦੇ ਆ ਤੇ ਜ਼ਬਰ ਨਾਲ ਵੀ ਦਬਾਉਂਦੇ ਆ, ਇਹ ਜ਼ੋਰ ਨਾਲ ਵੀ ਦਬਾਉਂਦੇ ਆ। ਤੇ ਲੋਕਾਂ ਨੂੰ ਅਸੀਂ ਤਾਂ ਚਾਹੁੰਦੇ ਵੀ ਇੱਕ ਮੁੱਠ ਹੋ ਕੇ ਇਹਦੇ ਖਿਲਾਫ ਹੈ ਜਿਹੜੀ ਉਹ ਲੜਾਈ ਲੜਨੀ ਚਾਹੀਦੀ। ਇਹ ਭਰਾਵੋ ਮੁਰਗੀ ਨੂੰ ਪੈ ਗਏ ਖਾਣ ਨੂੰ, ਜੇ ਇਹਨਾਂ ਨੇ ਸਾਡੀ ਮੁਰਗੀ ਖਾ ਲਈ, ਫਿਰ ਸਾਡਾ ਪੱਲੇ ਕੁਛ ਨਹੀਂ ਰਹਿਣਾ, ਫਿਰ ਪਛਤਾਣਾ ਪੈਣਾ। ਹੁਣ ਤੁਸੀਂ ਜ਼ਰੂਰ ਜਾਗੋ। 3-4 ਮਹੀਨੇ ਪਹਿਲਾਂ ਮੰਤਰੀ ਨੇ ਆਪਣੀ ਕੋਠੀ ਕਿਹਾ ਤਾ ਵੀ ਜੀ ਮੈਂ ਤਾਂ ਦੁੱਧ ਦਾ ਦੁੱਧ ਕਰ ਦੂੰਗਾ, ਪਾਣੀ ਦਾ ਪਾਣੀ ਕਰ ਦੂੰਗਾ, ਆਡਿਟ ਬਿਠਾ ਤਾ। ਮੈਂ ਹੈਰਾਨ ਹੈ ਕਿ ਮੰਤਰੀ ਸਾਹਿਬ, ਤੇਰਾ ਆਰਡਰ ਹੋਇਆ ਹੋਵੇ, ਸੁਸਾਇਟੀ ਦਾ ਆਰਡਰ ਤਾਂ ਘੰਟੇ 'ਚ ਉਹਨਾਂ ਨੇ ਇੱਕ ਦੇ ਦੋ ਦਿਨਾਂ 'ਚ ਕਰਕੇ ਚੱਲ ਜਾਣਾ। ਹੁਣ ਤਾਂ ਭਰਾਵਾ 3 ਮਹੀਨੇ ਹੋ ਗਏ, ਹੁਣ ਦੱਸ ਦਿਓ ਲੋਕਾਂ ਨੂੰ ਜਵਾਬ ਹੈ। ਵੱਡੇ ਪੱਧਰ ਤੇ ਘਪਲਾ ਹੋਇਆ ਵਾ ਔਰ ਉਹਦੇ ਬੰਦਿਆਂ ਨੇ ਘਪਲਾ ਕੀਤਾ ਵਾ, ਮੰਤਰੀ ਦਿਆਂ ਨੇ। ਮੰਤਰੀ ਕਿੱਦਾਂ ਉਜਾਗਰ ਹੋਣ ਦਊਗਾ? ਮੰਤਰੀ ਨੇ ਨਹੀਂ ਉਜਾਗਰ ਹੋਣ ਦੇਣਾ। ਇਹ ਤਾਂ ਲੋਕਾਂ ਦੀ ਤਾਕਤ ਹੈ, ਜੇ ਲੋਕ ਇਕੱਠੇ ਹੋ ਗਏ ਤਾਂ ਉਜਾਗਰ ਕਰਾ ਜੂਗੇ, ਨਹੀਂ ਇਹ ਘਪਲੇ ਆ ਜਿਹੜੇ ਏਦਾਂ ਹੀ ਪੈਂਡਿੰਗ ਰਹਿ ਜਾਣੇ, ਕਿਸੇ ਨੇ ਕੁਝ ਨਹੀਂ ਭੁਗਤਣਾ। ਮੰਤਰੀ ਨੇ ਕੀ ਕਰਨਾ ਘਪਲਿਆਂ ਦਾ? ਮੰਤਰੀ ਤਾਂ ਪਹਿਲਾਂ ਕਹਿੰਦਾ ਤਾ ਮੈਂ ਫਲਾਣੀ ਜਾਂਚ ਕਰਾਊਂਗਾ, ਮੈਂ ਫਲਾਣੇ ਦੇ ਜਾਂਚ ਕਰਾਊਂਗਾ।
ਕੋਈ ਦੱਸ ਦੇਵੇ ਮੰਤਰੀ, ਇੱਕ ਜਾਂਚ ਕਰਾਈ ਹੋਵੇ ਮੰਤਰੀ ਨੇ। ਮੰਤਰੀ ਨੇ ਜੇ ਕੀਤਾ ਹੈ ਤਾਂ ਟਰੱਕ ਮਾਲਕਾਂ ਦਾ ਨੁਕਸਾਨ ਕੀਤਾ। ਮੇਰੇ ਟਰੱਕ ਮਾਲਕਾਂ ਨੇ ਜਿੰਨੇ ਪੱਧਰ ਤੇ ਇਹਨਾਂ ਨੂੰ ਵੋਟਾਂ ਪਾਈਆਂ, ਜਿੰਨੇ ਪੱਧਰ ਤੇ ਉਹ ਨੱਚੇ ਹੈ, ਹੁਣ ਉਨੇ ਹੀ ਉਹ ਰੋਇਆ ਕਰਦੇ। ਪੂਰੀ ਕਮੇਟੀ ਜ਼ਿੰਮੇਵਾਰ ਹੈ। ਇਹ ਜਦ ਮੰਤਰੀ ਨੇ ਕਮੇਟੀ ਬਿਠਾ ਲਈ ਵੀ, ਮੈਂ ਤਾਂ ਮੰਤਰੀ ਨੂੰ ਗਿਣਦਾ ਵੀ ਮੰਤਰੀ ਦੀ ਸ਼ਹਿ ਤੇ ਸਾਰਾ ਕੁਝ ਹੋ ਰਿਹਾ। ਮੰਤਰੀ ਕਿਉਂ ਨਹੀਂ ਫਿਰ ਇਹ ਆਪਣੀ ਕਮੇਟੀ ਨੂੰ ਤਾੜਦਾ ਵੀ ਤੁਸੀਂ ਘਪਲੇ ਜਿਹੜੇ ਕੀਤੇ ਵਾ ਉਜਾਗਰ ਕਰੋ? ਨਹੀਂ ਕਰਨੇ ਇਹਨਾਂ ਨੇ, ਨਹੀਂ ਹੋਣੇ ਉਜਾਗਰ। ਮੈਂ ਕਹਿੰਦਾ ਅੱਜ ਡਟ ਕੇ ਤੁਹਾਡੇ ਮੀਡੀਆ ਰਾਹੀਂ ਕਹਿੰਦਾ ਵੀ ਨਹੀਂ ਉਜਾਗਰ ਇਹਨਾਂ ਨੇ ਕਰਨੇ ਆ। ਤੇ ਜੇ ਇਹਨਾਂ ਨੇ ਤਾਂ ਬਰਬਾਦ ਕਰਨਾ ਸੁਸਾਇਟੀ ਨੂੰ, ਬਸ ਇੱਕੋ ਹੀ ਕੰਮ ਹੈ ਇਹਨਾਂ ਦਾ ਵੀ ਸੁਸਾਇਟੀ ਨੂੰ ਆਪਾਂ ਕਿਸੇ ਢੰਗ ਨਾਲ ਤੋੜ ਦਈਏ। ਜਿਹੜੀ PCL ਆਪਣਾ ਕੰਮ ਕਰਨਾ ਚਾਹੁੰਦੀ, ਉਹ ਆਪਣਾ ਕੰਮ ਕਰੇ ਤੇ ਅਸੀਂ ਲੋਕਾਂ ਨੂੰ ਉਜਾੜ ਦਈਏ, ਇਹਨਾਂ ਦਾ ਇਹੀ ਕੰਮ ਹੈ। ਦਹਿਸ਼ਤ ਵੀ ਹੈਗੀ ਇਹਨਾਂ ਲੋਕਾਂ ਦੀ। ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਅਸੀਂ ਪਹਿਲੀਆਂ ਅੱਜ ਤੱਕ ਅਸੀਂ ਐਜੀਟੇਸ਼ਨਾਂ ਲੜਦੇ ਆ ਰਹੇ, ਸਾਨੂੰ police ਨੇ ਕਦੀ ਚੱਕਿਆ ਨਹੀਂ। ਇਹ ਤੋੜਨੀ ਪੈਣੀ। ਅਸੀਂ ਲੋਕਾਂ ਨੂੰ ਸੱਦਾ ਦਿੰਦੇ ਆ, ਹੁਣ ਲਾਮਬੰਦ ਕਰਾਂਗੇ। ਲੋਕ ਗੁੱਸੇ 'ਚ ਹੈ, ਲੋਕਾਂ ਦਾ ਇਹ ਨਹੀਂ ਹੈ, ਲੋਕ ਦਿਨ ਦੇਖਦੇ ਵੀ ਅੱਜ ਦੇਖ ਲਈਏ, ਕੱਲ੍ਹ ਨੂੰ ਦੇਖ ਲਈਏ। ਇਹ ਇਹਨਾਂ ਨੇ ਜਿਹੜੀ ਬੂਟੀ ਦਿੱਤੀ ਦੀ, ਟਰੱਕ ਮਾਲਕ ਇਕੱਠੇ ਹੋ ਕੇ ਗਏ ਤੇ ਇਹਨਾਂ ਦੇ ਕੋਠੀ 'ਚ, ਉੱਥੇ ਇਹਨਾਂ ਨੇ ਬੜੇ ਵਾਅਦਾ ਕਰ ਲਿਆ ਵੀ ਲੈ ਵੀ ਹੁਣੇ ਤੁਹਾਡਾ ਸਾਰਾ ਕੁਝ ਕਰ ਦੂੰਗਾ, ਉਹ ਹੋ ਗਏ ਤੇ ਉਹਨਾਂ ਨੂੰ ਠੰਡੇ ਕੀਤਾ ਜਾ ਰਿਹਾ। ਅਸਲ 'ਚ ਹੈ ਲਾਰਾ ਹੀ ਹੈ ਇਹ। ਮੈਂ ਆਪਣੇ ਟਰੱਕ ਮਾਲਕਾਂ ਨੂੰ ਦੱਸ ਦੂੰ ਵੀ ਲਾਰੇ ਤੋਂ ਸਿਵਾਏ ਕੁਝ ਨਹੀਂ ਹੈਗਾ। ਇਹਨਾਂ ਨੇ ਤੁਹਾਡਾ ਭਲਾ ਨਹੀਂ ਕਰਨਾ। ਉੱਠਣਗੇ ਟਰੱਕ ਮਾਲਕ, ਅੰਗੜਾਈਆਂ ਲੈਣਗੇ ਔਰ ਇਹ ਲੜਾਈ ਹੈ ਜਿਹੜੀ ਆਉਣ ਵਾਲੇ ਸਮੇਂ 'ਚ ਸ਼ੁਰੂ ਹੋਣੀ ਹੈ, ਇਹ ਲੜਨੀ ਪੈਣੀ ਹੈ। ਅਸੀਂ ਮੰਤਰੀ ਨੂੰ ਕਹਿੰਦੇ ਕਿ ਮੰਤਰੀ, ਤੂੰ ਟਰੱਕ ਮਾਲਕਾਂ ਦੇ ਭਲੇ ਦੀ ਗੱਲ ਕਰ, ਇਨਸਾਫ ਦੀ ਗੱਲ ਕਰ। ਦੇਖੋ, ਅਸੀਂ ਲੜਾਈ ਦੀ ਸ਼ੁਰੂਆਤ ਕਰਾਂਗੇ ਤੇ ਉਹਦੇ ਲਈ ਢੰਗ ਇਹ ਵੱਖਰੇ ਹੋ ਸਕਦੇ ਆ, ਵੱਖਰੀਆਂ ਲੜਾਈਆਂ ਤੈਅ ਹੋ ਸਕਦੀਆਂ। ਅਸੀਂ ਇਹ ਨਹੀਂ ਕਹਿੰਦੇ ਵੀ ਲੋਕਾਂ ਨੂੰ ਅਸੀਂ ਸੂਰਜ ਤੇ ਪਜਾ ਦੇਣਾ। ਅਸੀਂ ਤਾਂ ਇੱਕ ਹਨੇਰੇ 'ਚ ਚਾਨਣ ਦੀ ਉਹਨਾਂ ਨੂੰ ਲੋ ਦੇਣੀ। ਅਸੀਂ ਤਾਂ ਦੀਵੇ ਜਗਾਣੇ ਜਗਾਣੇ ਆ। ਅਸੀਂ ਹੱਕਾਂ ਲਈ ਲੜਦੇ ਆ, ਅਸੀਂ ਉਹਨਾਂ ਲੋਕਾਂ ਲਈ ਲੜਦੇ ਆ ਜਿਹੜੇ ਲੋਕ ਗਰੀਬ ਹੁੰਦੇ, ਜਿਹੜੇ ਲੋਕ ਲਤਾੜੇ ਹੋਣ, ਜਿਹੜੇ ਸਰਕਾਰੀ ਦਰਬਾਰੇ ਜਿਨ੍ਹਾਂ ਦੀ ਪਹੁੰਚ ਨਹੀਂ। ਅੱਜ ਸਾਰਾ ਕੁਝ ਢੰਗ ਇਹ ਵਰਤ ਲੈਂਦੇ, ਜੇ ਕੋਈ ਲੋਕ ਬੋਲਣ ਦੀ ਕੋਸ਼ਿਸ਼ ਕਰਦੇ ਆ ਤਾਂ ਇਹ ਆਪਣੇ ਢੰਗ ਨਾਲ ਡਰਾ ਲੈਂਦੇ, ਲੇਕਿਨ ਲੋਕਾਂ ਨੂੰ ਉੱਠਣਾ ਹੀ ਪੈਣਾ। ਅਸੀਂ ਠਾਲਾਂਗੇ ਲੋਕਾਂ ਨੂੰ, ਅਸੀਂ ਠਾਲਾਂਗੇ ਜ਼ਰੂਰ ਵੀ ਲੋਕੋ ਉੱਠੋ। ਜਿੱਦਾਂ ਲੈਂਡ ਪੂਲਿੰਗ ਨੀਤੀ ਖਿਲਾਫ ਲੜੇ ਅਸੀਂ, ਉਦੋਂ ਲੋਕਾਂ ਨੂੰ ਲਾਮਬੰਦ ਕੀਤਾ। ਅਸੀਂ ਆਹ ਤਿੰਨ ਖੇਤੀ ਕਾਲੇ ਕਾਨੂੰਨਾਂ ਖਿਲਾਫ ਲਾਮਬੰਦ ਕੀਤਾ। ਅਸੀਂ ਲੋਕਡਾਊਨ 'ਚ ਅਸੀਂ ਉਹਨਾਂ ਦੀਆਂ 36 ਤੋਂ 12 ਗੱਡੀਆਂ ਕਰਾਈਆਂ, ਉਦੋਂ ਵੀ ਸਾਡੀਆਂ ਬਹੁਤ ਵੱਡੀਆਂ ਜਿਹੜੀਆਂ ਕੁਰਬਾਨੀਆਂ ਹੈ। ਮੈਂ ਇੱਕ ਵਾਰੀ ਫੇਰ ਤੁਹਾਡੇ ਮਾਧਿਅਮ ਨਾਲ, ਇਸ ਕਮੇਟੀ 'ਚ ਜਿਹੜੇ ਪ੍ਰਧਾਨ ਬਣੇ ਵਾ, ਕੋਈ ਕੁਰਬਾਨੀ ਨਹੀਂ ਉਹਦੀ, ਕੋਈ ਉਹਦੀ ਲੜਾਈ ਨਹੀਂ ਹੈਗੀ। ਉਹ ਤਾਂ ਬਸ ਇੱਕ ਚਿੱਟੇ ਕੁੜਤੇ ਪਜਾਮੇ ਵਾਲਾ ਹੈਗਾ ਏ। ਜਿਹਦਾ ਚਿੱਟਾ ਕੁੜਤਾ ਪਜਾਮਾ ਬ੍ਰਾਂਡਡ ਹੋਣ ਲੱਗ ਪਿਆ, ਉਹ ਲੋਕਾਂ ਦੀ ਸੇਵਾ ਨਹੀਂ ਕਰ ਸਕਦਾ, ਉਹ ਤਾਂ ਏਸੀਆਂ 'ਚ ਘੁੰਮਣ ਜੋਗਾ।